ਨੂੰ ਕਹਿੰਦੇ ਆ ਕਿ ਤੁਸੀਂ ਫਲਾਣੀ ਫਸਲ ਨਾ ਬੀਜੋ, ਫਲਾਣੀ ਨਾ ਬੀਜੋ, ਹੇਠੋਂ ਪਾਣੀ ਖਤਮ ਹੋ ਰਿਹਾ ਹੈ। ਅਸੀਂ ਕਹਿੰਦੇ ਹਾਂ ਸਾਡਾ ਹੱਕ ਹੈ ਪਾਣੀਆਂ ਦੇ ਉੱਤੇ, ਅਸੀਂ ਪਾਣੀ ਲੈਣਾ ਹੈ ਤੇ ਅਸੀਂ ਟਿਊਬਵੈੱਲ ਨਹੀਂ ਇਸਤੇਮਾਲ ਕਰਨੇ। ਹਰੇਕ ਖੇਤ ਨੂੰ ਨਹਿਰ ਦਾ ਪਾਣੀ ਜਾਊਗਾ, ਫਿਰ ਹੇਠੋਂ ਪਾਣੀ ਕਿਵੇਂ ਮੁੱਕ ਜੂਗਾ ਤੇ ਕਿਵੇਂ ਸਾਨੂੰ ਉਲਾਂਭੇ ਦੇਣਗੇ? ਜੇ ਅਸੀਂ ਗੰਨਾ ਲਾਉਂਦੇ ਹਾਂ ਤਾਂ ਮਿੱਲਾਂ ਸਾਰੀਆਂ ਪੱਟਤੀਆਂ, ਕੋਈ ਵੀ ਮਿੱਲ ਇੱਕ ਅੱਧੀ ਰਹਿ ਗਈ ਹੈ, ਨਹੀਂ ਤੇ ਗੰਨਿਆਂ ਦੀਆਂ ਮਿੱਲਾਂ ਜਿੰਨੀਆਂ ਵੀ ਲੱਗੀਆਂ ਹੋਈਆਂ ਸੀ, ਉਹ ਸਾਰੀਆਂ ਪੱਟਤੀਆਂ। ਫਿਰ ਹੋਰ ਕੀ ਬੀਜੀਏ ਅਸੀਂ? ਜਿਹੜੀ ਚੀਜ਼ ਬੀਜਦੇ ਹਾਂ, ਹੁਣ ਤੁਸੀਂ ਦੇਖੋ ਆਪਣੇ ਇਲਾਕੇ ਦੇ ਵਿੱਚ ਬੜੇ ਅਫਸੋਸ ਦੇ ਨਾਲ 50 ਦੇ ਕਰੀਬ ਬੜੇ ਵਧੀਆ ਮੱਝਾਂ ਮਰ ਗਈਆਂ। ਜਿਹੜੀ ਉਹਨਾਂ ਨੂੰ ਬਿਮਾਰੀ ਸੀ, ਉਹ ਟਾਈਮ ਸਿਰ ਰੁਕ ਸਕਦੀ ਸੀ, ਜੇ ਸਰਕਾਰ ਪੰਜਾਬ ਦੀ ਤੇ ਡੰਗਰੀ ਡਾਕਟਰ ਉਹਨਾਂ ਨੂੰ ਟੀਕੇ ਟਾਈਮ ਸਿਰ ਲਾ ਦਿੰਦੇ। ਇੱਕ ਜ਼ਿਮੀਂਦਾਰ ਦੇ ਛੇ ਮੱਝਾਂ ਮਰੀਆਂ, ਉਹ ਤਾਂ ਵਿਚਾਰਾ ਖਤਮ ਹੋ ਗਿਆ। ਇਸੇ ਤਰ੍ਹਾਂ 1-1 ਲੱਖ ਦੀ ਮੱਝ ਹੈ ਇੱਥੇ। ਇੱਥੋਂ ਦੇ ਲੋਕ ਜਿਹੜਾ ਡੰਗਰ ਰੱਖਦੇ ਆ, ਗਊ ਰੱਖਦੇ ਆ, ਮੱਝ ਰੱਖਦੇ ਆ, ਅੱਵਲ ਨੰਬਰ ਦੀ ਰੱਖਦੇ ਆ। ਲੱਖ ਤੋਂ ਘੱਟ ਕਿਸੇ ਦੀ ਕੀਮਤ ਹੈ ਨਹੀਂ ਗੀ, ਤੇ ਉਹਦਾ ਮੁਆਵਜ਼ਾ ਕੌਣ ਦਊਗਾ? ਆਪਣੇ ਇਲਾਕੇ ਦੇ ਵਿੱਚ ਪਿਛਲੇ ਦਿਨੀਂ 21 ਗਰੀਬ ਮਜ਼ਦੂਰ ਆਦਮੀ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ। ਉਹਦਾ ਜੁੰਮਾ ਕਿਹਦਾ? ਮੈਂ ਹਰੇਕ ਦੇ ਘਰ ਦੇ ਵਿੱਚ ਗਿਆ, ਉੱਥੇ ਮੈਂ ਦੇਖਿਆ ਉਹਨਾਂ ਦੇ ਮਾਤਾ ਪਿਤਾ ਬਿਰਧ ਹੈ, ਉਹ ਹੁਣ ਦਿਹਾੜੀ ਨਹੀਂ ਕਰ ਸਕਦੇ, ਉਹਨਾਂ ਦੇ ਕਮਾਊ ਪੁੱਤ ਮਰ ਗਏ ਹੈ, ਉਹਨਾਂ ਦੀਆਂ ਨੌਜਵਾਨ ਵਿਧਵਾ ਹੈਗੀ ਹੈ। ਮੈਂ ਬਤੌਰ ਮੈਂਬਰ ਪਾਰਲੀਮੈਂਟ ਸਰਕਾਰ ਨੂੰ ਕਿਹਾ।